मैं सरवण सिंह पंधेर, किसान मजदूर संघर्ष कमेटी पंजाब से। जो दो फोरमों की ओर से मोर्चा हरियाणा के बॉर्डर के ऊपर चल रहा है, जो हमें मीडिया के थ्रू आज पता चला है कि माननीय हाई कोर्ट पंजाब हरियाणा ने ये निर्णय लिया है कि हरियाणा सरकार को कहा गया है कि वो जो बैरिकेटिंग उन्होंने की है, वो खोली जाए। एक तो हम अभी उसकी अपने वकीलों से हाई कोर्ट के वो कॉपी लाएंगे। उस कॉपी में हाई कोर्ट ने क्या ऑर्डर किए हैं, एक तो उसके बारे में हम लोग जानेंगे। हम जो पहली प्रतिक्रिया इसके ऊपर देना चाहते हैं, अभी अभी एक हफ्ते का समय है, 16 जुलाई को हम इसके ऊपर दोनों फोरमों की मीटिंग करेंगे। जहां तक हमारा सवाल था, हमने कल भी कहा था कि हमारी ओर से रास्ता बंद नहीं है। हमारे निर्णय के ऊपर ही हाई कोर्ट ने मोहर लगाई है कि हरियाणा सरकार के बैरिकेटिंग है। हम ये कहना चाहेंगे पूरे देश भर से, अगर हरियाणा सरकार बैरिकेटिंग हटाती है, हमने दिल्ली जाने का निर्णय किया था, टकराव के कारण इस निर्णय के ऊपर रुके हुए थे। इसके बारे में 16 को फैसला करेंगे। हमारी ओर से रास्ता बंद नहीं रहेगा, ये हम कहना चाहते हैं, जिसके ऊपर ਮੁੱਢਲੀ प्रतिक्रिया है। तो आज हम लोग बाबा बकाला एरिया में इस मोर्चे की मजबूती के लिए आए हुए हैं और जो अमृतसर का जत्था है, वो 20 अगस्त को यहाँ से जाएगा। धन्यवाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਅੱਜ ਫੈਸਲਾ ਆਇਆ ਜਿਹੜਾ ਕਿ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਵੱਲੋਂ ਲਗਾਤਾਰ ਕਈ ਮਹੀਨਿਆਂ ਤੋਂ ਮੋਰਚਾ ਲਾਇਆ ਹੋਇਆ ਔਰ ਜਿਹੜੀਆਂ ਕੰਧਾਂ ਕੱਢੀਆਂ ਹੋਈਆਂ, ਉਹਨਾਂ ਕੰਧਾਂ ਤੇ ਅੱਜ ਹਾਈ ਕੋਰਟ ਨੇ ਇੱਕ ਫੈਸਲਾ ਲਿਆ ਕਿ ਇਹ ਜਲਦ ਤੋਂ ਜਲਦ ਜਿਹੜਾ ਹਰਿਆਣਾ ਸਰਕਾਰ ਨੇ ਜਿਹੜੀਆਂ ਕੰਧਾਂ ਕੱਢੀਆਂ, ਉਹਨਾਂ ਨੂੰ ਢਾਇਆ ਜਾਵੇ ਔਰ ਕਿਸਾਨਾਂ ਵਾਸਤੇ ਰਾਹ ਸਾਫ਼ ਕੀਤਾ ਜਾਵੇ। ਔਰ ਲਗਾਤਾਰ ਜਿਹੜਾ ਨੈਰੇਟਿਵ ਬੀਜੇਪੀ ਸਰਕਾਰ ਵੱਲੋਂ ਜਾਂ ਹੋਰਨਾਂ ਵੱਲੋਂ ਵੀ ਸਿਰਜਿਆ ਜਾ ਰਿਹਾ ਸੀ, ਖਾਸ ਕਰਕੇ ਵਪਾਰੀ ਵਰਗ ਨੂੰ ਜਿਹੜਾ ਉਹ ਵਰਗਲਾਇਆ ਜਾ ਰਿਹਾ ਸੀ, ਉਹਨਾਂ ਦਾ ਸਾਡੇ ਕਿਸਾਨਾਂ ਦੇ ਖਿਲਾਫ ਹੀ ਆਪਸੀ ਜਿਹੜੀ ਖਾਨਾ ਜੰਗੀ ਕਰਵਾਉਣ ਦੀ ਕੋਸ਼ਿਸ਼ ਜਿਹੜੀ ਬੀਜੇਪੀ ਸਰਕਾਰ ਦੀ ਸੀ, ਉਹਨੂੰ ਅੱਜ ਬਿਲਕੁਲ ਬੇਪਰਦ ਕਰ ਦਿੱਤਾ ਗਿਆ ਔਰ ਇਹ ਸਾਫ਼ ਕਰ ਦਿੱਤਾ ਗਿਆ ਕਿ ਸੜਕਾਂ ਜਿਹੜੀਆਂ ਕਿਸਾਨਾਂ ਨੇ ਨਹੀਂ, ਇੱਥੇ ਸੰਘਰਸ਼ ਕਰ ਰਹੇ ਲੋਕਾਂ ਨੇ ਨਹੀਂ, ਹਰਿਆਣੇ ਦੀ ਜਿਹੜੀ ਬੀਜੇਪੀ ਸਰਕਾਰ ਤੇ ਸੈਂਟਰ ਸਰਕਾਰ, ਉਹਨਾਂ ਦੀ ਨਾਕਾਮੀ, ਉਹਨਾਂ ਦਾ ਡਰ ਅਤੇ ਆਪਣੇ ਹੀ ਦੇਸ਼ ਦੇ ਲੋਕਾਂ ਦੇ ਖਿਲਾਫ ਜਿਹੜੀ ਉਹਨਾਂ ਦੇ ਅੰਦਰ ਭਾਵਨਾ ਹੈ, ਉਹਨਾਂ ਦੇ ਖਿਲਾਫ ਨਫ਼ਰਤ ਹੈ ਜਿਹੜੀ, ਉਹਨੂੰ ਉਜਾਗਰ ਕਰਦੀਆਂ ਕੰਧਾਂ ਕੱਢੀਆਂ ਔਰ ਜਲਦੀ ਇਹ ਕੰਧਾਂ ਢਾਈਆਂ ਜਾਣ। ਔਰ ਇਸ ਫੈਸਲੇ ਨੇ ਜਿੱਥੇ ਬੀਜੇਪੀ ਸਰਕਾਰ ਨੂੰ ਨੰਗਿਆਂ ਕੀਤਾ ਹੈ, ਉੱਥੇ ਲਗਾਤਾਰ ਜਿਹੜੇ ਮੋਰਚੇ ਦੇ ਖਿਲਾਫ ਵੱਡਾ ਨੈਰੇਟਿਵ ਸਿਰਜਿਆ ਜਾ ਰਿਹਾ ਸੀ, ਕਿਸਾਨ ਭਾਈਚਾਰੇ ਨੂੰ ਭੰਡਿਆ ਜਾ ਰਿਹਾ ਸੀ, ਉਹਨੂੰ ਬਿਲਕੁਲ ਜਿਹੜਾ ਹੈ ਉਹ ਖਾਰਜ ਕਰ ਦਿੱਤਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਖਾਸ ਕਰਕੇ ਇੱਕ ਹਫ਼ਤੇ ਦੇ ਅੰਦਰ ਅੰਦਰ, ਜੇਕਰ ਸਰਕਾਰ, ਜਿਹੜੀ ਹਰਿਆਣਾ ਸਰਕਾਰ ਰਸਤਾ ਸਾਫ਼ ਕਰਦੀ ਹੈ, ਤੇ ਅਗਲਾ ਪ੍ਰੋਗਰਾਮ ਜਿਹੜਾ ਹੈ ਦੋਨੇ ਮੋਰਚਿਆਂ ਨੇ ਬੈਠ ਕੇ ਦਿੱਲੀ ਜਾਣ ਦਾ ਜਿਹੜਾ ਉਹ ਲਿਆ ਜਾ ਸਕਦਾ ਹੈ, ਪਰ ਦੋਨਾਂ ਮੋਰਚਿਆਂ ਦੇ ਫੈਸਲੇ ਤੋਂ ਬਾਅਦ। ਪਰ ਇੱਕ ਗੱਲ ਪੱਕੀ ਹੈ ਕਿ ਜਿਹੜਾ ਕਿਸਾਨਾਂ ਨੂੰ ਭੰਡਿਆ ਜਾ ਰਿਹਾ ਸੀ, ਉੱਥੇ ਬੈਠੇ ਬਜ਼ੁਰਗਾਂ ਨੂੰ, ਬੀਬੀਆਂ ਨੂੰ, ਔਰ ਉਹਨਾਂ ਤੇ ਪਿਛਲੇ ਦਿਨੀ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕਰਨ ਵਾਲੇ ਲੋਕਾਂ ਦੇ ਮੂੰਹ ਤੇ ਚਪੇੜ ਹੈ, ਉਹਨਾਂ ਨੂੰ ਸਾਫ਼ ਸਪਸ਼ਟ ਜਿਹੜਾ ਉਹ ਸ਼ੀਸ਼ਾ ਦਿਸ ਗਿਆ ਕਿ ਇਹ ਕਿਰਤ ਕਰਨ ਵਾਲੇ ਲੋਕ ਹੈ, ਇਹਨਾਂ ਨੇ ਕਿਸੇ ਦਾ ਰਸਤਾ ਨਹੀਂ ਡੱਕਿਆ। ਹੁਣ ਮੈਂ ਇੱਕ ਹੋਰ ਇੱਥੇ ਬੇਨਤੀ ਕਰਾਂਗਾ ਕਿ ਹਾਈ ਕੋਰਟ ਨੂੰ ਇੱਕ ਫੈਸਲਾ ਲੈਣਾ ਚਾਹੀਦਾ ਹੈ ਜਾਂ ਲੋਕਾਂ ਨੂੰ, ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਲਗਾਤਾਰ ਵਪਾਰੀ ਵਰਗ ਦਾ ਜਿੰਨਾ ਨੁਕਸਾਨ ਹੋਇਆ, ਇਹ ਕਿਸਾਨਾਂ ਕਰਕੇ ਨਹੀਂ, ਲੋਕਾਂ ਦਾ, ਕਿਸਾਨਾਂ ਦਾ, ਆਮ ਭਾਈਚਾਰੇ ਦਾ, ਆਮ ਆਵਾਮ ਦਾ ਜਿਹੜਾ ਨੁਕਸਾਨ ਹੋਇਆ, ਉਹ ਸਰਕਾਰਾਂ ਨੂੰ ਭਰਨਾ ਚਾਹੀਦਾ ਤੇ ਕਿਸਾਨਾਂ ਨੂੰ ਹਮੇਸ਼ਾ ਹੀ ਜਿਹੜਾ ਮਸੀਹਾ ਦੇ ਤੌਰ ਤੇ ਜਾਣਿਆ ਜਾਂਦਾ ਸੀ, ਉਹਨੂੰ ਭੰਡਣਾ ਬੰਦ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।